ਕਰਕੇ ਸਿਰ ਤੇ ਦਸਤਾਰ ਬੰਨ੍ਹ ਕੇ ਗੁਰਸਿੱਖ ਬਣੇ ਹੋਏ ਸਾਡੇ ਸਾਹਮਣੇ ਬੈਠੇ ਆ, ਪਰ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਆ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪਾਠ ਕਰਦੇ ਨੇ, ਰੌਲ ਲਾਉਂਦੇ ਨੇ, ਰੌਲ ਲਾ ਕੇ ਆਪਣਾ ਘਰ ਪਰਿਵਾਰ ਚਲਾਉਂਦੇ। ਅੱਜ ਇਹਨਾਂ ਦੀ ਬੇਟੀ ਗਗਨਦੀਪ ਕੌਰ ਆਪਣੇ ਪਾਪਾ ਤੋਂ ਘਰੇ ਆਏ ਤੋਂ ਜ਼ਹਿਰ ਮੰਗਦੀ ਆ ਵੀ ਪਾਪਾ ਮੈਨੂੰ ਜ਼ਹਿਰ ਦੇ ਦੇ। ਜੇ ਪਾਪਾ ਪ੍ਰੋਮਿਸ ਕਰ ਲੈਂਦਾ ਜਾਂ ਕਹਿ ਦਿੰਦਾ ਪੁੱਤ ਮੈਂ ਤੈਨੂੰ ਜ਼ਹਿਰ ਦੇ ਦਿੰਦਾ ਲਿਆ ਕੇ ਕੋਈ ਨਾ, ਤਾਂ ਖੁਸ਼ ਹੋ ਜਾਂਦੀ ਆ।
ਛੱਡ ਦੋ, ਛੱਡ ਛੱਡ।
ਨਹੀਂ ਕੁੜੇ ਗਗਨ, ਕੁੜੇ ਗਗਨੋ, ਨਹੀਂ ਮੇਰੀ ਗਗਨ ਭੈਣ ਆਈ ਆ ਅੱਜ ਤਾਂ ਸਾਡੇ ਸੁਪਨਿਆਂ ਦੇ ਘਰੇ ਆ ਗਈ ਗਗਨ। ਹਾਂ ਗਗਨ, ਇੱਧਰ ਦੇਖ ਮੇਰੇ ਵੱਲ। ਹਾਂ ਕਿਵੇਂ ਆ, ਕੀ ਕਰਨ ਦਾ? ਇਹ ਕਹਿੰਦੇ ਤੂੰ ਜ਼ਹਿਰ ਮੰਗਦੀ ਹੈ, ਜ਼ਹਿਰ ਮੰਗਦੀ ਹੈ ਤੂੰ ਕਿਉਂ? ਇੱਧਰ ਦੇਖ ਮੇਰੇ ਵੱਲ, ਕੌੜੀ ਬਹੁਤ ਹੁੰਦੀ ਹੈ, ਹੈਂ ਨਿੰਗਣੀ ਨਹੀਂ ਤੇਰੇ ਤੋਂ ਪੁੱਤ। ਪਤਾ ਕੀ ਆ, ਉਹ ਇੰਨੀ ਕੌੜੀ ਹੁੰਦੀ ਜੇ ਤੂੰ ਇੱਥੇ ਘੁੱਟ ਭਰਨੀ ਆ, ਗਲ ਪੜਦੀ ਹੋ ਜਾਣਾ, ਬਹੁਤ ਦਰਦ ਹੋਊਗਾ। ਹੈਂ ਖਾਣੀ ਕਾਹਤੋਂ ਜ਼ਹਿਰ ਤੂੰ? ਹੈਂ ਪੁੱਤ, ਜ਼ਹਿਰ ਖਾਣੀ ਕਾਹਤੋਂ ਦੱਸ ਪਹਿਲਾਂ।
ਕਿਉਂਕਿ ਦੁਨੀਆ ਤੋਂ ਜੀ ਉਤਰ ਗਿਆ।
ਹੈਂ?
ਜੀ ਉਤਰ ਗਿਆ ਦੁਨੀਆ ਤੋਂ।
ਜੀ ਉਤਰ ਗਿਆ ਦੁਨੀਆ ਤੋਂ? ਜੀ ਕਾਹਦੇ ਨਾਲ ਉਤਰ ਗਿਆ ਪੁੱਤ? ਇਹ ਤਾਂ ਤੂੰ ਜਿਉਂ ਹੀ ਵੀ ਨਹੀਂ ਗਈ ਜ਼ਿਆਦਾ, ਘੁੰਮੀ ਫਿਰੀ ਵੀ ਨਹੀਂ ਗਿਆ ਜੀ। ਹੈਂ ਹੋਏਗਾ ਕਿ ਨਹੀਂ? ਦਿੱਲੀ ਗਈ ਹੈ ਕਦੇ? ਫੇਰ ਆਪਾਂ ਦਿੱਲੀ ਨਹੀਂ ਘੁੰਮਣਾ? ਉਹ ਦਿੱਲੀ ਵੱਡੇ ਹਸਪਤਾਲ ਤੇ ਚੱਲਾਂਗੇ, ਉੱਥੇ ਜਾ ਕੇ ਤੇਰਾ ਇਲਾਜ ਕਰਾ ਕੇ ਦਿਖਾ ਕੇ ਲਿਆਵਾਂਗੇ ਆਪਾਂ। ਹੈਂ ਆ ਬਾਲ ਕਟਾਈ ਫਿਰਦੀ ਆਂ ਤੂੰ ਗਗਨ, ਗੁੱਤ ਨਹੀਂ ਸੀ ਕਰਦੀ ਤੂੰ ਪਹਿਲਾਂ? ਪਹਿਲਾਂ ਤੇਰੇ ਗੁੱਤ ਹੁੰਦੀ ਸੀ? ਹੈਂ ਪਹਿਲਾਂ ਗੁੱਤ ਹੁੰਦੀ ਸੀ ਤੇਰੇ? ਚੱਲ ਆ ਜਾ ਉੱਥੇ ਸਾਈਡ ਤੇ ਚੱਲ ਕੇ ਨਾ ਫਿਰ ਗੱਲਾਂ ਕਰਦੇ ਆ ਜਾ। ਆ ਦੇਖ ਗਗਨ, ਦੇਖੋ ਹੁਣ ਤੂੰ ਮੇਰੇ ਨਾਲ ਖੁੱਲ੍ਹ ਕੇ ਗੱਲ ਕਰਨੀ ਸਾਰੀ, ਜਿਹੜੀ ਵੀ ਤੇਰੀ ਖੁਆਇਸ਼ ਹੋਊਗੀ ਉਹ ਮੈਂ ਪੂਰੀ ਕਰੂੰਗਾ।
ਮੈਂ ਜਾ।
ਕੀ ਕਰਨੀ ਆ?
ਜਾ।
ਪਹਿਲਾਂ ਮੈਨੂੰ ਤੂੰ ਖੁੱਲ੍ਹ ਕੇ ਗੱਲ ਕਰਨੀ ਆ ਜੀ, ਕੋਈ ਨਾ ਸਿੱਧਾ ਜ਼ਹਿਰ ਨਹੀਂ ਮੰਗਣੀ। ਦੇਖ ਹੱਥ ਖੋਲ, ਖੋਲ ਹੱਥ ਥੋੜਾ ਥੋੜਾ, ਜਿੰਨਾ ਕੁ ਮੈਂ ਖੋਲਣਾ ਤੇਰਾ ਹੱਥ। ਖੁੱਲ੍ਹਾ ਚੱਲ, ਖੁੱਲਦਾ ਨਹੀਂ ਆ। ਜ਼ਖਮ ਕਿਵੇਂ ਹੋ ਗਏ?
ਇਹ ਚਾਹ ਗਰਮ ਪੈ ਗਈ।
ਚਾਹ ਗਰਮ ਪੈ ਗਈ ਸੀ।
ਮੇਰੇ ਤੋਂ ਹੀ ਹੱਥ।
ਗਗਨ, ਸਕੂਲੇ ਜਾਂਦੀ ਸੀ ਪਹਿਲਾਂ ਤੋਂ? ਕਿੰਨਾ ਪੜ੍ਹੀ ਹੈ ਪੁੱਤ?
ਪੰਜ।
5 ਪੜ੍ਹੀ ਹੈ। ਆਪਣਾ ਨਾਮ ਲਿਖ ਲੈਂਦੀ ਹੈ?
ਲਿਖਿਆ ਨਹੀਂ ਆਉਂਦਾ।
ਪਹਿਲਾਂ ਲਿਖ ਲੈਂਦੀ ਸੀ, ਠੀਕ ਆ। ਪੜ੍ਹ ਵੀ ਲੈਂਦੀ ਆ ਤੂੰ? ਪੰਜਾਬੀ ਵੀ ਪੜ੍ਹ ਲੈਂਦੀ ਹੈ, ਇੰਗਲਿਸ਼ ਵੀ ਪੜ੍ਹ ਲੈਂਦੀ ਹੈ, ਠੀਕ ਆ। ਤੇ ਵੱਡੀ ਹੋ ਕੇ ਕੀ ਬਣਨਾ ਚਾਹੁੰਦੀ ਸੀ ਤੂੰ? ਕੀ ਸੁਪਨਾ ਤੇਰਾ ਹੈ? ਉਹ ਗਗਨ,
ਦੱਸ ਦੋ ਬੇਟਾ, ਦੱਸ ਦੋ।
ਕੀ ਸੁਪਨਾ ਸੀ?
Lady police.
ਹੈ?
Lady police.
Lady police ਬਣਨਾ ਸੀ, ਠੀਕ ਆ। ਪਰ ਤੈਨੂੰ ਪਤਾ ਤੂੰ ਹੁਣ ਵੀ ਬਣ ਸਕਦੀ ਹੈ, ਬਣ ਸਕਦੀ, ਬਣ ਸਕਦੀ ਹੈ।
ਹੁਣ ਨਹੀਂ ਬਣ
ਸਿਰਫ ਪਤਾ ਕਿਵੇਂ, ਤੈਨੂੰ ਆਹੀ ਪ੍ਰੋਬਲਮ ਆ ਪੈਰਾਂ ਦੀ ਹੋਈ, ਹੱਥਾਂ ਦੀ। ਜੇ ਇਹ ਠੀਕ ਹੋ ਜਾਵੇ ਫਿਰ ਮੰਨਦੇ ਆ ਗੱਲ ਨੂੰ? ਜੇ ਇਹ ਠੀਕ ਹੋ ਜਾਵੇ, ਹੱਥ ਤੇਰੇ ਠੀਕ ਹੋ ਜਾਣ, ਲੱਤਾਂ ਠੀਕ ਹੋ ਜਾਣ, ਫਿਰ ਤੂੰ ਪੂਰਾ ਜ਼ੋਰ ਲਾ ਕੇ ਐਕਸਰਸਾਈਜ਼ ਤੇ ਪੜ੍ਹਾਈ ਕਰੇਂਗੀ? ਦਿਲ ਤੋਂ ਦੱਸੀ ਗੱਲ, ਜੇ ਦਿਲ ਤੋਂ ਦੱਸੇਂਗੀ ਗੱਲ ਫਿਰ ਵਾਹਿਗੁਰੂ ਨੇ ਵੀ ਬਾਂਹ ਫੜਨੀ ਹੈ।
ਠੀਕ ਹੁੰਦੀ ਆ, ਠੀਕ ਹੁੰਦੀ
ਠੀਕ ਹੋਣ ਵਾਲਾ ਹੈ ਨਹੀਂ। ਕਿਹਨੇ ਕਿਹਾ ਤੈਨੂੰ ਇਹ ਗੱਲ?
ਆ। ਆਪਦੇ ਮਨ ਨੇ ਕਿਹਾ।
ਨਹੀਂ ਪੁੱਤ, ਤੇਰੇ ਮਨ ਦੇ ਵਿੱਚ ਦੇਖੋ, ਮੇਰੇ ਮਨ 'ਚ ਹੁਣ ਐ ਆਉਂਦਾ ਵੀ ਮੈਂ ਹੁਣ ਮਰ ਜਾਣਾ, ਫਿਰ ਮੈਂ ਕਿਤੇ ਮਰ ਜਾਊਂਗਾ, ਮੇਰੇ ਮਨ 'ਚ ਆ ਜਾਊਗਾ ਪੁੱਤ ਜੀ ਗੱਲ ਹੈ। ਐਦਾਂ ਨਹੀਂ ਹੁੰਦਾ ਗਗਨ। ਦੇਖ ਪੁੱਤ, ਬਾਬਾ ਜੀ ਹੈ ਨਾ ਜਿਹੜੇ, ਕਈ ਵਾਰੀ ਉਹ ਆਪਾਂ ਨੂੰ ਦੁੱਖ ਦਿੰਦੇ ਆ, ਉਹ ਦੇਖਦੇ ਆ ਵੀ ਇਹ ਦੁੱਖ ਸਹਿ ਸਕਦਾ ਕਿ ਨਹੀਂ, ਇਹ ਕਿੰਨਾ ਕੁ ਸਟਰੋਂਗ ਆ ਮੇਰਾ ਬੱਚਾ। ਬਾਬਾ ਜੀ ਕਈ ਵਾਰੀ ਨਾ ਦੁੱਖ ਦੇ ਕੇ ਦੇਖਦੇ ਆ ਆਪਾਂ ਨੂੰ, ਪ੍ਰੀਖਿਆ ਲੈਂਦੇ ਆ, ਆਪਣਾ ਇਮਤਿਹਾਨ ਲੈਂਦੇ ਆ ਬਾਬਾ ਜੀ। ਇਹ ਤੇਰਾ ਇਮਤਿਹਾਨ ਆ, ਜੇ ਤੂੰ ਇਹ ਇਮਤਿਹਾਨ ਪਾਸ ਕਰ ਗਈ ਨਾ, ਤੂੰ ਠੀਕ ਵੀ ਹੋ ਸਕਦੀ ਹੈ, ਬਾਬਾ ਜੀ ਤੈਨੂੰ ਠੀਕ ਕਰ ਦੇਣਗੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਤਾ ਕਿੱਡੀ ਵੱਡੀ ਕਿਰਪਾ ਹੁੰਦੀ ਹੈ, ਪਤਾ ਨਾ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸਾਖੀਆਂ ਪੜ੍ਹੀਆਂ ਕਿਤੇ, ਸੁਣੀਆਂ? ਦੀਵਾਨ ਸੁਣਦੀ ਹੁੰਦੀ ਕਿਤੇ? ਤੈਨੂੰ ਕੋਈ ਨਾ ਮੈਂ ਸੁਣਾਉਂਗਾ। ਅੱਛਾ, ਤੈਨੂੰ ਇੱਕ ਰੇਡੀਓ ਦਿੰਦਾ ਨਿੱਕਾ ਜਿਹਾ ਮੈਂ, ਉਹਦੇ 'ਚ ਗੁਰਬਾਣੀ ਭਰੀ ਹੋਈ ਸਾਡੀ, ਉਹਦੇ 'ਚ ਸਾਰੀ ਕਥਾ ਵਾ, ਉਹਦੇ 'ਚ ਕੌਡੇ ਰਾਖਸ਼ ਉਹਨਾਂ ਦਾ ਸਾਰਿਆਂ ਦਾ ਦੱਸਿਆ ਹੋਇਆ, ਬਲੀ ਕੰਧਾਰੀ ਉਹਨਾਂ ਦਾ ਵੀ ਕਿਵੇਂ ਕਿਵੇਂ ਗੁਰੂ ਨਾਨਕ ਪਾਤਸ਼ਾਹ ਨੇ, ਹੈ ਨਾ, ਭਾਈ ਲਾਲੋ ਜੀ ਦਾ ਸਾਰਾ। ਠੀਕ ਆ, ਤੂੰ ਤਾਂ ਜਮਾਂ ਠੀਕ ਹੋ ਜਾਣਾ, ਜਮਾਂ ਤੇਰੇ ਹੱਥ ਸਿੱਧੇ ਹੋ ਜਾਣਗੇ ਪੁੱਤ, ਪਰ ਉਹਦੇ ਵਾਸਤੇ ਤੇਰੇ ਅੰਦਰ ਇੱਛਾ ਸ਼ਕਤੀ ਚਾਹੀਦੀ ਆ। ਹੈਗੀ ਆ? ਕਿੱਥੇ ਗਈ?
ਮੈਨੂੰ ਤਾਂ ਜ਼ਹਿਰ ਖਾਣ ਦੀ ਇੱਛਾ।
ਪੁੱਤ ਜ਼ਹਿਰ ਖਾ ਕੇ ਕੀ ਹੋਊਗਾ ਨਾ? ਜ਼ਹਿਰ ਖਾਣ ਨਾਲ ਪੁੱਤ ਕੀ ਹੋ ਜਾਊਗਾ? ਤੂੰ ਆਪਦੇ ਕਿੰਨੀਆਂ ਸੱਟਾਂ ਮਰਵਾਈ ਫਿਰਦੀ ਆਂ, ਫਿਰ ਗੁੱਸੇ 'ਚ ਮਾਰਦੀ ਹੱਥ ਉੱਥੇ।
ਫਿਰ ਐ ਇੱਕ ਦਿਨ ਚ ਤਾਂ ਇਹ ਐ ਸਿੱਧੀ ਪੈਂਦੀ ਹੈ, ਰਾਤ ਨੂੰ ਪਾਸ
ਗਰਮ ਚਾਹ ਪੈ ਗਈ ਤੀ।
ਆਹ ਬਾਂਹ ਤੇ ਵੀ ਇੱਧਰ ਵੀ।
ਹੈ ਤਾਂ ਜੀ ਚਟਾ ਕੇ ਫਿਰ ਇੱਕ ਥਾਂ ਤੇ ਆ ਦੇਖੋ ਕਾਲੇ ਸਾਰੀ ਥਾਂ ਤੇ ਹੈ,
ਇੱਧਰ ਵੀ।
ਹੂੰ।
ਫਿਰ ਮਤਲਬ ਹੈ ਕੜਾਸੇ ਮਾਰੀ ਜਾਂਦੇ ਨੇ ਪਈ।
ਜਿਹੜੀ ਸਾਈਡ ਤੇ ਪਈ ਰਹਿੰਦੀ ਹੈ।
24 ਘੰਟੇ ਚੋਂ 12 ਘੰਟੇ ਇੱਕ ਸਾਈਡ ਤੇ ਪੈਂਦੀ ਹੈ ਜੀ।
ਰਾਤ ਨੂੰ ਟੇਢੀ ਤੇ ਦਿਨ 'ਚ ਸਿੱਧੀ ਕਰ ਦਿੰਦੇ ਆ ਬਸ। ਐਂ ਉਹ ਮੰਜੇ ਨਾਲ ਘਿਸਰੀ ਜਾਂਦੇ ਨੇ, ਵਿਛਾਉਂਦੇ ਹੈ ਹੀ ਨਹੀਂ, ਥੱਲੋਂ ਵਿਛਾਉਂਦੇ ਨਹੀਂ ਜੀ ਅਸੀਂ ਇੰਨੇ ਕੁ ਜਗ੍ਹਾ ਫਿਰ ਜਮੀ ਨਹੀਂ ਉਹ ਫਿਰ ਪਿਸ਼ਾਬ ਮੰਜੇ ਦੇ ਰਾਹੀਂ ਥੱਲੇ।
16 ਸਾਲ ਹੋ ਗਏ ਜੀ ਲਗਾਤਾਰ ਪਈ ਨੂੰ।
ਅੱਜ ਤੋਂ 16 ਸਾਲ ਪਹਿਲਾਂ ਗਗਨ, ਤੈਨੂੰ ਯਾਦ ਆ ਜਦੋਂ ਤੂੰ ਠੀਕ ਸੀਗੀ ਜਮਾਂ? ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੱਚਾ ਪਾਤਸ਼ਾਹ ਕਿਰਪਾ ਕਰਿਓ ਮੇਰੇ ਮਹਾਰਾਜ, ਤੰਦਰੁਸਤੀਆਂ ਬਖਸ਼, ਮੇਰੀ ਧੀ ਨੂੰ ਚੜ੍ਹਦੀ ਕਲਾ ਬਖਸ਼, ਮੇਰੀ ਧੀ ਠੀਕ ਹੋ ਜਾਵੇ, ਤੁਰਨ ਫਿਰਨ ਲੱਗ ਜਾਵੇ, ਹੈਨਾ ਗਗਨ? ਜ਼ਹਿਰ ਕਦੋਂ ਤੋਂ ਮੰਗਣ ਲੱਗੀ ਹੈ ਜੀ ਇਹ?
ਇਹ ਦਰਅਸਲ ਜ਼ਿਆਦੇ ਜਦੋਂ ਦੀ ਮਾਤਾ ਗੁਜ਼ਰੀ ਹੋਈ ਜੀ,
ਜਾਣ ਦੀ ਮੇਰੀ ਮੰਮੀ ਆ।
ਮਾਤਾ ਕਦੋਂ ਗੁਜ਼ਰ ਗਈ ਇਹਦੇ?
1.5 ਸਾਲ ਹੋ ਗਏ ਸਵਾ, ਉਦੋਂ ਦੀ ਜ਼ਿਆਦੇ। ਪਹਿਲਾਂ ਵੀ ਕਹਿ ਤਾਂ ਦਿੰਦੀ ਸੀ, ਪਰ ਉਹਨਾਂ ਨਹੀਂ, ਕਿਉਂ 24 ਘੰਟੇ ਚਲੋ ਪੜੋਸੀ ਜਾਂਦੀ ਸੀ ਜਾਂ ਪਟਿਆਲੇ ਜਾਂ ਉਹ ਚਲੋ ਫਰਕ ਪੈ ਗਿਆ।
ਉਹਨਾਂ ਨੂੰ ਕੀ ਹੋ ਗਿਆ?
ਉਹਨਾਂ ਨੂੰ ਸ਼ੂਗਰ ਇੱਕਦਮ ਵੱਧ ਕੇ ਅਟੈਕ ਜਿਹਾ ਹੋ ਗਿਆ ਜੀ।
ਉਦੋਂ ਮੁੰਡਾ ਨਾਲ ਹੀ ਰਹਿੰਦਾ ਸੀ?
ਨਹੀਂ ਜੀ, ਉਹ ਪਾਸੇ ਹੀ ਸੀ ਬਸ।
ਅੱਛਾ, ਮੁੰਡਾ ਪਹਿਲਾਂ ਹੀ ਛੱਡ ਕੇ ਵਿਆਹ ਕਰਾ ਕੇ ਪਰੇ ਹੋ ਗਿਆ।
ਹਾਂਜੀ, ਥੋੜ੍ਹੇ ਚਿਰ ਬਾਅਦ ਅੱਗੇ ਤਾਂ ਗੇੜਾ ਮਾਰਦਾ ਸੀ, ਤੇ ਜਦੋਂ ਇਹ ਗੁਜ਼ਰ ਗਈ ਫਿਰ ਉਹ ਮਤਲਬ ਬਹੁਤ ਆਈ ਹੋਣੀ ਜੀ ਬਿਲਕੁਲ। ਉਹ ਵੀ ਕਿਤੇ ਆਉਂਦਾ ਜੇ 2 ਮਹੀਨੇ ਬਾਅਦ, ਉਦੋਂ ਚੋਰੀ ਹੋ ਕਿਤੇ ਗੇੜਾ ਮਾਰ ਜਾਂਦਾ 2 ਮਿੰਟ, ਉਹ ਨਹੀਂ।
ਉਹ ਕੀ ਕੰਮ ਕਰਦਾ?
ਉਹ ਆਪਦਾ ਹੀ ਸੁਨਿਆਰੇ ਦਾ ਜੀ ਦੁਕਾਨ ਹੈ ਪਿੰਡ ਦੇ ਵਿੱਚ ਪਿੰਡ ਦੇ,
ਸੋਨੇ ਦਾ ਕੰਮ ਕਰਦੇ ਜੀ।
ਸੋਨੇ ਦਾ ਕੰਮ ਕਰਦਾ।
ਆਪਦਾ ਟਾਈਮ ਪਾਸ ਕਰੀ ਜਾਂਦੇ। ਪਰ ਉਹ ਬਹੂ ਹੈ ਥੋੜ੍ਹੀ ਜਿਹੀ ਚੱਕ ਘੱਗੇ ਜੀ, ਪੀੜੀ ਦੇ ਨਾਲ ਹੈ, ਇਹਦਾ 10 ਕਿਲੋਮੀਟਰ ਹੈ ਜੀ।
ਉਹ ਕਿੱਥੇ ਰਹਿੰਦਾ?
10 ਕਿਲੋਮੀਟਰ ਘਰ ਤੋਂ ਬਸ।
ਘੱਗਾ ਕਸਬਾ ਜਿਹਾ ਪੈਂਦਾ ਜੀ, ਪਾਤੜਾਂ ਪਾਤੜਾਂ
ਇੱਕ ਤੱਕ ਇੱਧਰ ਕੋਟਕਪੂਰੇ ਇੱਧਰ।
ਨਹੀਂ, ਘੱਗਾ ਜੀ ਆਪਣੇ ਪਟਿਆਲੇ ਤੋਂ ਜਾਂ ਸਮਾਣੇ ਤੋਂ ਅੱਗੇ ਘੱਗਾ, ਫਿਰ ਪਾਤੜਾਂ ਆਉਂਦਾ।
ਸਮਾਣਾ
ਅੱਛਾ, ਫਿਰ ਪਤਾ।
ਉਹਦੇ ਵਿਚਕਾਰ ਹੈ, 7 ਕਿਲੋਮੀਟਰ ਹੈ ਜੀ।
ਤੇ ਇਹਨਾਂ ਦਾ ਪਿੰਡ ਉਹ ਤੋਂ ਕਿੰਨਾ ਦੂਰ ਆ?
7 ਕਿਲੋਮੀਟਰ ਜੀ।
ਉੱਥੇ ਉਹਦੇ ਸਹੁਰੇ ਹੈਗੇ ਅੱਗੇ?
ਨਹੀਂ ਜੀ, ਉੱਥੇ ਸਾਡਾ ਅੱਧਾ ਪਰਿਵਾਰ ਸਾਰੇ ਹੀ ਵਗ ਗਏ ਜੀ ਸਾਡੇ ਸਰੀਕੇ ਵਾਲੇ, ਅਸੀਂ ਇੱਕ ਦੋ ਘਰ ਰਹਿ ਗਏ ਜੀ ਬਸ।
ਅੱਛਾ, ਹੋਰ ਬੰਦੇ ਵੀ ਚਲੇ ਗਏ ਉੱਥੇ। ਫਿਰ ਜ਼ਮੀਨ ਜਮੂਨ ਲਈ ਹੋਈ ਆ?
ਨਹੀਂ ਜੀ, ਬਸ ਉੱਥੇ ਸਾਰਿਆਂ ਨੇ ਆਪਣੀ ਦੁਕਾਨਾਂ ਬਣਾ ਲਈਆਂ, ਸਾਰੇ ਕਾਰੋਬਾਰ ਸਾਡੇ ਸ਼ਰੀਕੇ ਦਾ ਬਹੁਤ ਵੱਡਾ ਹੈ ਜੀ। ਉੱਥੇ ਹੀ ਵਗ ਗਏ ਅਸੀਂ, ਇੱਕ ਦੋ ਸੀਗੇ, ਇੱਕ ਹੋਰ ਨੇ ਮੇਰੇ ਚਾਚਾ ਉਹ ਬਸ, ਹੋਰ ਬਾਕੀ ਉੱਥੇ ਹੀ ਵਗ ਗਏ ਜੀ ਸਾਰੇ। 30 ਦੇ ਲਈ।
30 ਸਾਲ।
ਹਾਂ ਜੀ, 96 ਹੈ ਜੀ।
ਡੇਟ ਆਫ ਬਰਥ ਕੀ ਹੈ ਪੁੱਤ ਤੇਰੀ? ਹੁਣ ਦੇਖੋ ਇਦਾਂ ਖਾਲਸਾ ਜੀ, ਕ੍ਰਿਸ਼ਨ ਚੰਦ ਜੀ, ਇਹ ਆਪਣੇ ਜੋਗੀ ਤੁਰਨ ਜੋਗੀ ਹੋ ਸਕਦੀ ਹੈ, ਤੁਹਾਨੂੰ ਨਾਲ ਰੁਕਣਾ ਪੈਣਾ।
ਹਾਂਜੀ,
ਨਹੀਂ, ਰੁਕ ਜਾਣਗੇ ਜੀ।
ਕੋਈ ਗੱਲ ਨਹੀਂ, ਬਿਲਕੁਲ
ਗੁਰੂ ਕਿਰਪਾ ਕਰਨਗੇ, ਆਪਾਂ ਤੇਰੇ ਨਾਲ ਆ ਗਗਨ। ਤੂੰ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਕਰਕੇ ਆ ਜ਼ਹਿਰ ਜ਼ੂਰ ਖਾਣ ਵਾਲੀਆਂ ਗੱਲਾਂ ਛੱਡ ਦੇ। ਇੱਕ ਵਾਰੀ ਸਾਨੂੰ 6 ਮਹੀਨੇ, 6 ਮਹੀਨੇ
ਇਹ ਨੀ ਮੈਂ ਛੱਡ ਸਕਦੀ।
ਪੁੱਤ, 6 ਮਹੀਨੇ ਬਾਅਦ ਤੂੰ ਜ਼ਹਿਰ ਮੰਗਦੀ, ਮੈਂ ਆਪ ਦੇ ਦੂੰਗਾ ਮੈਂ ਤੈਨੂੰ, ਠੀਕ ਆ? ਪਰ 6 ਮਹੀਨੇ ਤੂੰ ਵੱਡੇ ਭਾਈ ਤੇ ਭਰੋਸਾ ਕਰਕੇ ਵੀ ਜਿਵੇਂ ਬਾਈ ਹੁਣੀ ਕਹਿੰਦੇ ਉਵੇਂ ਉਵੇਂ ਕਰਨਾ।
ਫਿਰ ਦੇ ਦੇਣ,
6 ਮਹੀਨੇ ਸਾਨੂੰ ਆਪਣੀ ਜ਼ਿੰਦਗੀ ਦੇ ਦੇ ਦੇ, 6 ਮਹੀਨੇ ਬਾਅਦ ਜਿਵੇਂ ਤੂੰ ਕਹੇਂਗੀ ਫਿਰ ਆਪਾਂ ਉਵੇਂ ਕਰ ਲਾਂਗੇ,
ਫਿਰ ਦੇ ਦੋਗੇ ਜੀ, ਬਾਕੀ ਦੇ ਦਿਓ ਫਿਰ ਤਾਂ, ਫਿਰ ਇਹਦੀ ਗੱਲ ਮੰਨ ਵੀ ਲਿਓ ਜੀ।
ਠੀਕ ਆ?
ਪੱਕਾ? 6 ਹੈ?
ਫਿਰ ਪੱਕਾ ਦਊਂਗੇ? ਫਿਰ ਪੱਕਾ ਦਊਂਗੇ ਜ਼ਹਿਰ ਜੇ 6 ਮਹੀਨਿਆਂ ਬਾਅਦ?
ਹਾਂ, ਜੇ ਮੈਨੂੰ ਲੱਗੂਗਾ ਵੀ ਨਹੀਂ ਫਰਕ ਪਿਆ ਕੁਛ।
ਹਾਂ ਹਾਂ, ਫਿਰ ਪੱਕਾ।
ਜੇ ਤੈਨੂੰ ਫਰਕ ਪੈ ਗਿਆ, ਮੰਨ ਲਓ ਤੇਰੀ ਠੀਕ ਹੋ ਗਈ ਸਿਹਤ ਥੋੜੀ ਜਿਹੀ, ਤੇਰੀ ਤੁਰਨ ਫਿਰਨ ਲੱਗ ਗਈ, ਫਿਰ ਤੈਨੂੰ ਕਾਹਤੋਂ ਜ਼ਹਿਰ ਦੇਵਾਂਗੇ ਅਸੀਂ?
ਜੇ ਨਾ ਲੱਗੀ ਫਿਰ ਦਊਂਗੇ?
ਹਾਂ, ਫਿਰ ਦੇ ਦਾਂਗੇ, ਪਰ ਤੂੰ ਜੀ ਜਾਨ ਨਾਲ ਜ਼ੋਰ ਲਾਉਣਾ ਪੂਰਾ, ਜਿਵੇਂ ਅਸੀਂ ਤੈਨੂੰ ਕਵਾਂਗੇ। ਠੀਕ ਆ? ਪੱਕਾ?
ਫਿਰ ਦੇਣੀ ਪਊਗੀ ਪੱਕਾ।
ਹਾਂ, ਜੇ ਕੋਈ ਜਮਾਂ ਹੀ ਫਰਕ ਨਹੀਂ ਪਊਗਾ, ਜੇ ਜਮਾਂ ਹੀ ਫਰਕ ਨਹੀਂ ਪਊਗਾ, ਦੇਵਾਂਗੇ।
ਅਸੀਂ ਸਾਰੇ ਗਵਾਹ ਬੈਠੇ ਅਸੀਂ, ਹੋਰ ਦੱਸ।
ਇਹ ਮੈਨੂੰ ਵੀ ਆਪਣੇ ਗੁਰੂ ਤੇ ਭਰੋਸਾ ਵਾ। ਫਿਰ ਲੈ ਫੜ, ਹੱਥ ਕਰ ਉੱਤੇ, ਹੱਥ ਰੱਖ ਇਹਦੇ ਉੱਤੇ, ਹੱਥ ਆਹ ਹੱਥ ਚੱਕ ਕੇ ਇੱਥੇ ਰੱਖ।
ਹੱਥ ਨਹੀਂ
ਟਰਾਈ ਕਰ, ਟਰਾਈ ਕਰ,
ਨਹੀਂ, ਇਹ ਤਾਂ ਵਾਅਦਾ ਕਰਨਾ ਜੀ।
ਰੱਖ ਨਹੀਂ ਸਕਦਾ।
ਕੋਸ਼ਿਸ਼ ਤਾਂ ਕਰਕੇ ਦੇਖ। ਇੱਕ ਮਿੰਟ, ਇੱਕ ਮਿੰਟ, ਕੋਸ਼ਿਸ਼ ਕਰ, ਮਾੜਾ ਜਿਹਾ ਕੋਸ਼ਿਸ਼ ਕਰ।
ਜੋਲਾ ਦੇ, ਜ਼ੋਰ ਲਾ ਦੇ ਪੁੱਤ, ਮਾੜਾ ਜਿਹਾ ਲਾ ਐ, ਮਾੜਾ ਜਿਹਾ ਲਾ ਦੇ।
ਰੱਖਿਆ ਨਹੀਂ,
ਯਾਨੀ ਕਿ ਮਾਈਂਡ ਦਿਮਾਗ ਤੋਂ ਲਾ ਕੇ ਵੀ ਮੈਂ ਆਪਦਾ ਐ ਹੱਥ ਚੱਕ, ਐ ਮੋਢਾ ਟੇਢਾ ਕਰਕੇ ਐ ਜੇ ਕਰਦੇ, ਹੱਥ ਚੱਕਿਆ ਜਾਣਾ। ਐ ਮੋਢਾ ਟੇਢਾ ਕਰ ਥੋੜਾ ਜਿਹਾ,
ਰੱਖਿਆ ਨਹੀਂ।
ਆਹ ਹੱਥ, ਆਹ ਹੱਥ, ਆਹ ਤੇ ਹੱਥ ਲਾ, ਇਹਨੂੰ ਹੱਥ ਨੂੰ ਹਿਲਾ ਤਾਂ ਸਹੀ ਮਾੜਾ ਜਿਹਾ, ਏਦਾਂ ਸਿੱਧਾ ਕਰ, ਐ
ਆ ਰੱਖ
ਹੁੰਦਾ
ਸਿੱਧਾ ਏਦਾਂ
ਹੁੰਦਾ ਨੀ।
ਉਂਗਲੀ ਹਿਲਾ ਮਾੜੀ
ਕਰਦੇ ਪੁੱਤ, ਮਾੜਾ ਜਿਹਾ ਤਾਂ ਐਂ ਤਾਂ ਕਰ ਦਿੰਦਾ ਹੁੰਦਾ।
ਆ, ਮਾੜੀ ਜਿਹੀ ਉਂਗਲੀ ਹਿਲਾ ਤਾਂ, ਹਿਲਾ ਕੇ ਦੇ, ਹਿਲਾ ਦੇ, ਅੰਗੂਠਾ ਲਾ, ਅੰਗੂਠਾ ਲਾ, ਹਿਲਾ ਅੰਗੂਠਾ, ਇਹ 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 ਇਹ
ਵਾਅਦਾ ਵਾਅਦਾ ਕਰ ਲੈ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਵੈਰੀ ਗੁੱਡ।
ਪੂਰਾ ਮਨ ਅੰਦਰੋਂ ਮਨ ਚਿੱਤ ਲਾ ਕੇ, ਹੈਨਾ, ਮਾੜਾ ਜਿਹਾ ਅੰਗੂਠਾ ਲਾ, ਆਹ ਅੰਗੂਠਾ ਲਾ। ਅਰੇ ਮੈਂ ਤੇਰਾ ਅੰਗੂਠਾ ਹੁਣ ਐ ਕਰਤਾ, ਹੁਣ ਇਹਨੂੰ ਅੰਗੂਠੇ ਨੂੰ ਬੰਦ ਕਰ, ਕਰ ਬੰਦ, ਐ ਕਰ, ਐ ਬੰਦ, ਐ ਐ ਕਰ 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 ਕਰ। ਕਰੂਗਾ ਪੁੱਤ, ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ।
ਫਿਰ ਦੇਣੀ ਪਊਗੀ ਜ਼ਹਿਰ।
ਹਾਂ, ਜੇ ਜਮਾਂ ਹੀ ਤੈਨੂੰ ਕੋਈ ਫਰਕ ਨਹੀਂ ਪਊਗਾ ਨਾ, ਫਿਰ ਦੇਣੀ ਪਊਗੀ, ਠੀਕ ਆ? ਜੇ ਫਰਕ ਪੈ ਗਿਆ, ਫਿਰ ਤੈਨੂੰ ਸਾਡੀ ਗੱਲ ਮੰਨਣੀ ਪਊਗੀ, ਠੀਕ ਆ? ਅਰੇ ਤੇਰਾ ਹੱਥ ਕੰਬਣ ਲੱਗ ਗਿਆ ਨਾ, ਤੇਰੇ ਹੱਥ 'ਚ ਤਾਕਤ ਹੈਗੀ ਆ ਹਜੇ, ਅਰੇ ਤਾਂ ਹੀ ਤਾਂ ਕੰਬਦਾ ਹੱਥ ਤੇਰਾ। ਠੀਕ ਹੈ ਗਗਨੇ? ਅਰੇ ਨਹੀਂ, ਵਾਈਬ੍ਰੇਸ਼ਨ ਮਤਲਬ ਨਰਵ ਸਿਸਟਮ ਦਾ ਕੰਮ ਕਰਦਾ ਹਜੇ ਕਿਤੇ ਨਾ ਕਿਤੇ।
ਕਰਦਾ ਹੀ ਬਸ ਤੂੰ।
ਆ ਮੋਢਾ ਤਾਂ ਚੱਕ ਖੜਾ ਕਰ ਪੂਰਾ ਸਾਡਾ। ਦੁਖਦਾ ਇੱਥੋਂ? ਜਿੱਥੇ ਦੁੱਖ ਲੱਗੂਗਾ ਮੈਨੂੰ ਦੱਸੀ। ਦੁੱਖ ਲੱਗਦਾ? ਦੁਖਦਾ ਤਾਂ ਨਹੀਂ? ਇੱਥੇ ਚੱਕੇ ਤੋਂ ਦੁਖਦਾ? ਦੁਖਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਤੁਸੀਂ ਇਹ ਸਾਡੀ ਧੀ ਦੀਆਂ ਕੁਝ ਗੱਲਾਂ ਵੀ ਸੁਣੀਆਂ ਤੇ ਇਹਦੇ ਫਾਦਰ ਸਾਹਿਬ ਕ੍ਰਿਸ਼ਨ ਚੰਦ ਜੀ, ਜਿਹੜੇ ਹੁਣ ਦਾੜਾ ਪ੍ਰਕਾਸ਼ ਕਰਕੇ ਸਿਰ ਤੇ ਦਸਤਾਰ ਬੰਨ੍ਹ ਕੇ ਗੁਰਸਿੱਖ ਬਣੇ ਹੋਏ ਸਾਡੇ ਸਾਹਮਣੇ ਬੈਠੇ ਆ, ਪਰ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਆ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪਾਠ ਕਰਦੇ ਨੇ, ਰੌਲ ਲਾਉਂਦੇ ਨੇ, ਰੌਲ ਲਾ ਕੇ ਆਪਣਾ ਘਰ ਪਰਿਵਾਰ ਚਲਾਉਂਦੇ। ਅੱਜ ਇਹਨਾਂ ਦੀ ਬੇਟੀ ਗਗਨਦੀਪ ਕੌਰ ਆਪਣੇ ਪਾਪਾ ਤੋਂ ਘਰੇ ਆਏ ਤੋਂ ਜ਼ਹਿਰ ਮੰਗਦੀ ਆ ਵੀ ਪਾਪਾ ਮੈਨੂੰ ਜ਼ਹਿਰ ਦੇ ਦੇ। ਜੇ ਪਾਪਾ ਪ੍ਰੋਮਿਸ ਕਰ ਲੈਂਦਾ ਜਾਂ ਕਹਿ ਦਿੰਦਾ ਪੁੱਤ ਮੈਂ ਤੈਨੂੰ ਜ਼ਹਿਰ ਦੇ ਦਿੰਦਾ ਲਿਆ ਕੇ ਕੋਈ ਨਾ, ਤਾਂ ਖੁਸ਼ ਹੋ ਜਾਂਦੀ ਆ, ਹੱਸਦੀ ਆ, ਪੂਰਾ ਖੁਸ਼ ਰਹਿੰਦੀ ਆ। ਪਰ ਜਦੋਂ ਪਾਪਾ ਕਹਿਣ ਨਹੀਂ ਜ਼ਹਿਰ ਦੇਣੀ ਤਾਂ ਮਾਯੂਸ ਹੋ ਜਾਂਦੀ ਆ, ਗੁੱਸੇ ਹੋ ਜਾਂਦੀ ਆ, ਰੋਂਦੀ ਆ, ਲੜਦੀ ਆ ਤੇ ਉਦਾਸ ਹੋ ਕੇ ਬਹਿ ਜਾਂਦੀ ਆ। ਪਿਛਲੇ 1.5 ਸਾਲ ਤੋਂ ਲਗਾਤਾਰ ਗਗਨਦੀਪ ਕੌਰ ਜ਼ਹਿਰ ਮੰਗ ਰਹੀ ਆ ਤੇ ਜ਼ਹਿਰ ਮੰਗਣ ਪਿੱਛੇ ਕਾਰਨ ਇੱਕ ਤਾਂ ਇਹ ਆ ਜੋ ਇਹਦੀ ਫਿਜ਼ੀਕਲੀ ਸਮੱਸਿਆ, ਦੇਖੋ ਪੈਰ ਇਹਦੇ ਕਿੱਦਾਂ ਹੋਏ ਪਏ ਆ ਹਨਾ, ਲੱਤਾਂ ਸੁੱਕੀਆਂ ਪਈਆਂ ਜਮਾਂ, ਤੇ ਹੱਥ ਇਹਦੇ ਦੇਖੋ ਇਦਾਂ ਅੰਦਰ ਨੂੰ ਮੁੜੇ ਪਏ ਆ, ਦੇਖੋ ਕਿੱਦਾਂ ਹੱਥ ਫੜਦੇ ਆ ਜਦੋਂ ਕੰਬਣ ਲੱਗ ਜਾਂਦੇ ਆ, ਵਾਈਬ੍ਰੇਟ ਕਰਨ ਲੱਗ ਜਾਂਦੇ ਆ। ਤੇ ਇੱਧਰਲੇ ਹੱਥ ਵੀ ਤੁਸੀਂ ਦੇਖੋ ਉਂਗਲਾਂ ਜਮਾਂ ਜੁੜੀਆਂ ਪਈਆਂ, ਬੰਦ ਹੋਈਆਂ ਪਈਆਂ। ਪੜ੍ਹਦੀ ਸੀ 5ਵੀਂ ਕਲਾਸ ਦੇ ਵਿੱਚ, ਸਕੂਲੋਂ ਆਈ ਸੀ, ਸਕੂਲੋਂ ਆਈ ਨੂੰ ਪਤਾ ਨਹੀਂ ਕੀ ਹੋਇਆ, ਥੋੜ੍ਹਾ ਤੁਰਨ ਦੇ ਵਿੱਚ ਦਿੱਕਤ ਆਈ। ਮੈਂ ਉਦੋਂ ਬਾਅਦ ਟੋਇਲਟਾਂ ਲੱਗ ਗਈਆਂ, ਉਲਟੀਆਂ ਲੱਗ ਗਈਆਂ, ਬਸ ਉਸ ਤੋਂ ਬਾਅਦ ਸਰੀਰ ਹੌਲੀ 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 ਖੜ ਗਿਆ, ਮੰਜੇ ਤੇ ਪੈ ਗਈ। ਪਰ ਮਾਂ ਇੱਕ ਸ਼ਬਦ ਆਪਣੇ ਆਪ ਦੇ ਵਿੱਚ ਕਿਸੇ ਰੱਬ ਤੋਂ ਘੱਟ ਨਹੀਂ। ਉਸ ਮਾਂ ਨੇ ਗਗਨਦੀਪ ਦੀ ਬਹੁਤ ਸੇਵਾ ਕਰੀ, ਇਹਨੂੰ ਸੰਭਾਲਿਆ। ਇਹ ਤਿੰਨ ਭੈਣ ਭਰਾ ਨੇ, ਭੈਣ ਵਿਆਹੀ ਹੋਈ ਇੱਕ, ਭਰਾ ਵੀ ਵਿਆਹਿਆ ਹੋਇਆ, ਉਹ ਅਲੱਗ ਰਹਿੰਦਾ ਆਪਣੇ ਬੱਚਿਆਂ ਨਾਲ, ਆਪਣੀ ਵਾਈਫ ਨਾਲ। ਹੁਣ ਪਿਛਲੇ 1.5 ਸਾਲਾਂ ਤੋਂ ਉਹ ਮਾਂ ਇਸ ਦੁਨੀਆ ਤੋਂ ਚੱਲ ਵਸੀ ਆ ਤੇ ਹੁਣ 1.5 ਸਾਲਾਂ ਤੋਂ ਹੀ ਇਹ ਗਗਨਦੀਪ ਲਗਾਤਾਰ ਮੌਤ ਮੰਗ ਰਹੀ ਆ, ਆਪਣੀ ਪਿਤਾ ਜੀ ਤੋਂ, ਆਪਣੇ ਬਾਪ ਤੋਂ ਜ਼ਹਿਰ ਮੰਗ ਰਹੀ। ਸਾਡੀ ਇਸ ਧੀ ਵਾਸਤੇ ਇੱਕ ਤਾਂ ਅਰਦਾਸ ਕਰੇ ਹੋਏ ਨੇ, ਹੁਣ ਸਾਡੇ ਨਾਲ ਵੀ ਪ੍ਰੋਮਿਸ ਕੀਤਾ ਕਿ ਇੱਥੇ ਵੀ ਮੈਂ 6 ਮਹੀਨੇ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਐਕਸਰਸਾਈਜ਼ ਕਰੂੰਗੀ, ਉਵੇਂ ਤੁਹਾਡੀ ਹਰ ਗੱਲ ਮੰਨੂਗੀ। ਇਦਾਂ ਹੀ ਆ ਨਾ ਗਗਨ?
ਵੀ ਜੇ ਮੈਨੂੰ ਕੋਈ ਜਮਾਂ ਹੀ ਫਰਕ ਨਾ ਪਿਆ, ਫਿਰ ਤੁਸੀਂ ਮੈਨੂੰ 6 ਮਹੀਨੇ ਬਾਅਦ ਜ਼ਹਿਰ ਲਿਆ ਕੇ ਦਿਓਗੇ। ਠੀਕ ਆ? ਇਹੀ ਗੱਲ ਹੋਈ ਹੈ ਨਾ ਆਪਣੀ? ਤੇ ਹੁਣ ਤੁਸੀਂ ਸਾਰੇ ਅਰਦਾਸ ਕਰਿਓ ਵੀ 6 ਮਹੀਨੇ ਨਹੀਂ, 6 ਮਹੀਨਿਆਂ ਤੋਂ ਪਹਿਲਾਂ ਹੀ ਸਾਡੀ ਗਗਨ ਨੂੰ ਫਰਕ ਪੈਣ ਲੱਗ ਜੇ ਤੇ ਠੀਕ ਹੋਣ ਲੱਗ ਜੇ ਗਗਨ, ਤੇ ਗਗਨ ਨੂੰ ਜ਼ਹਿਰ ਮੰਗਣੀ ਨਾ ਪਵੇ 6 ਮਹੀਨਿਆਂ ਬਾਅਦ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਅਰਦਾਸ ਕੀਤੀ ਖਾਲੀ ਨਹੀਂ ਜਾਂਦੀ ਕਦੇ ਵੀ। ਅੱਜ ਤੱਕ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਿਛਲੇ ਕਰੀਬ 9.5 ਸਾਲਾਂ ਤੋਂ ਲਗਾਤਾਰ ਹਜ਼ਾਰਾਂ ਹੀ ਭੈਣ ਭਰਾ, ਬੱਚੇ, ਬੱਚੀਆਂ, ਬਾਪੂ, ਬਜ਼ੁਰਗ, ਸਾਡੀਆਂ ਮਾਵਾਂ ਗਗਨ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਇੱਥੇ ਪਹੁੰਚੇ ਨੇ ਤੇ ਅੱਜ ਉਹ ਠੀਕ ਹੋ ਕੇ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਨੇ। ਉਹਦੇ ਪਿੱਛੇ ਦਵਾਈਆਂ ਨਹੀਂ, ਤੁਹਾਡੀਆਂ ਦੁਆਵਾਂ ਸੀ। ਅੱਜ ਬਾਈ ਕ੍ਰਿਸ਼ਨ ਚੰਦ ਅੱਖਾਂ ਭਰੀ ਬੈਠਾ ਰੋ ਰਿਹਾ, ਕਿਉਂਕਿ ਜਵਾਨ ਧੀ ਨੂੰ ਸੰਭਾਲਣਾ, ਉਹਨੂੰ ਨਵਾਉਣਾ, ਉਹਨੂੰ ਰੋਟੀ ਪਾਣੀ ਖਵਾਉਣਾ, ਉਹਨੂੰ ਲੈਟਰਿਨ ਵਾਸ਼ਰੂਮ, ਉਹਦਾ ਡਾਈਪਰ ਚੇਂਜ ਕਰਨਾ, ਇਹ ਸਭ ਕੁਝ ਉਸ ਬਾਪ ਨੂੰ ਆਪਾਂ ਤਾਂ ਮਹਿਸੂਸ ਵੀ ਨਹੀਂ ਕਰ ਸਕਦੇ। ਪਰ ਮੇਰੀ ਇਸ ਧੀ ਵਾਸਤੇ ਅਰਦਾਸ ਕਰਿਓ ਵੀ ਗਗਨ ਆਪਣੇ ਹੱਥਾਂ ਨਾਲ ਰੋਟੀ ਖਾ ਸਕੇ, ਆਪਣੇ ਹੱਥਾਂ ਨਾਲ ਆਪਣਾ ਸਿਰ ਵਾਹ ਸਕੇ, ਗੁੱਤ ਕਰ ਸਕੇ। ਫਿਰ ਇਹਨੇ ਗੁੱਤ ਵੀ ਰੱਖਣੀ ਹੈ ਨਾ, ਰੱਖੇਗੀ ਨਾ ਗੁੱਤ ਜੇ ਹੱਥ ਠੀਕ ਹੋ ਗਏ? ਜੇ ਹੱਥ ਠੀਕ ਹੋ ਗਏ ਰੱਖੇਗੀ ਨਾ, ਹੈ ਨਾ? ਵਿਸ਼ਵਾਸ ਹੈਗਾ?
ਜੇ ਨਾ ਕੋਈ ਫਰਕ ਪਿਆ ਜ਼ਹਿਰ ਦਓਗੇ?
ਫਰਕ ਪਊਗਾ, ਤੂੰ ਐ ਜੇ ਕਾਹਤੋਂ ਕਹਿੰਦੀ ਆ? ਫਰਕ ਪਊਗਾ। ਜੇ ਫਰਕ ਨਾ ਪਿਆ ਫਿਰ ਤੇਰੀ ਮੈਂ ਗੱਲ ਮੰਨੂਗਾ। ਠੀਕ ਆ? ਚੱਲ ਫਿਰ ਹੱਥ ਕਰ ਪ੍ਰੋਮਿਸ। ਹੈ ਕਰਿਆ ਨਹੀਂ ਜਾਂਦਾ, ਜਮਾ ਹੀ ਨਹੀਂ ਹਿਲਦਾ ਹੱਥ।
ਕਰਿਆ ਨਹੀਂ ਆ।
ਤੇ ਅੱਜ ਤੁਸੀਂ ਦੇਖ ਸਕਦੇ ਹੋ ਇਹਦਾ ਹੱਥ ਜਮਾ ਹੀ ਨਹੀਂ ਹਿਲਦਾ। ਮੈਂ ਇਹਨੂੰ ਕਿਹਾ ਸੀ ਪ੍ਰੋਮਿਸ ਕਰਨ ਲਈ, ਮਾੜੀ ਜਿਹੀ ਉਂਗਲੀ ਇੱਥੇ ਹੱਥ ਰੱਖ ਲਾ, ਹਿਲਦਾ ਨਹੀਂ। ਆਹ ਹੱਥ ਇਹਨੂੰ ਮੈਂ ਕਿਹਾ ਸੀ ਮਾੜਾ ਜਿਹਾ ਹਿਲਾ ਦੇ, ਜਿਵੇਂ ਮਾੜਾ ਜਿਹਾ ਹਿਲਦਾ ਵੀ ਨਹੀਂ। ਮੰਨ ਲਓ ਅਸੀਂ ਆਪਣੇ ਹੱਥ ਨਾਲ ਚੱਕ ਕੇ ਹਿਲਾ ਸਕਦੇ ਹਾਂ, ਪਰ ਇਹ ਜੇ ਚਾਹੇ ਇੰਨਾ ਇਹ ਮਾੜਾ ਜਿਹਾ ਇੰਨਾ ਵੀ ਹੱਥ ਨਹੀਂ ਹਿਲਾ ਸਕਦਾ। ਇੰਨਾ ਹੀ ਵੀ ਜਿਵੇਂ ਇੱਥੋਂ ਇੰਨਾ ਇੰਨਾ ਵੀ ਨਹੀਂ ਹਿਲਦਾ ਹੱਥ ਇਸ ਟਾਈਮ। ਤੇ ਗੁਰੂ ਕਿਰਪਾ ਕਰਨ ਇਹਦੇ ਹੱਥ ਚੱਲਣ ਜੋਗੇ ਹੋ ਜਾਣ ਤੇ ਇਹਦੇ ਪੈਰ ਚੱਲਣ ਜੋਗੇ ਹੋ ਜਾਣ ਤੇ ਗਗਨ ਸਾਡੀ ਜਿਉਣ ਜੋਗੀ ਹੋ ਜਾਵੇ। ਅੱਜ ਬੱਚੀ ਨੂੰ, ਗਗਨ ਨੂੰ ਤੇ ਉਹਦੇ ਪਾਪਾ ਨੂੰ ਇੱਥੇ ਲੈ ਕੇ ਪਹੁੰਚੇ ਨੇ। ਅਸੀਂ ਇਹਨਾਂ ਦੀ ਡਿਊਟੀ ਲਾਈ ਸੀ ਬਾਈਆਂ ਦੀ ਵੀ ਬਾਈ ਤੁਸੀਂ ਇੰਨੀ ਕੁ ਮਦਦ ਕਰੋ ਵੀ ਇਹਨਾਂ ਨੂੰ ਇੱਥੇ ਪਹੁੰਚਾਉਣ ਦੇ ਵਿੱਚ ਸਾਡਾ ਸਾਥ ਦਿਓ। ਤੇ ਬਾਈ ਅਮਰਜੀਤ ਉਹਨਾਂ ਨੇ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਅੱਜ ਸਵੇਰ ਦੇ ਹੀ ਤੜਕੇ ਦੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਤੇ ਹੁਣ ਸਾਡੀ ਇਹ ਧੀ ਗਗਨ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਮੈਂਬਰ ਬਣਨ ਜਾ ਰਹੀ ਆ। ਤੇ ਇਸ ਧੀ ਵਾਸਤੇ ਮੈਂ ਫੇਰ ਤੋਂ ਬੇਨਤੀ ਕਰਾਂਗਾ, ਬਸ ਅਰਦਾਸ ਕਰ ਦਿਓ ਇੱਕ। ਉਹ ਪੂਰੀ ਸੋਝੀ ਆ, ਸਮਝ ਆ, ਦਿਮਾਗ ਪੂਰਾ ਕੰਮ ਕਰਦਾ, ਪੂਰੀ ਗੱਲਬਾਤ ਕਰਦੀ ਆ, ਪੜ੍ਹੀ ਲਿਖੀ ਵੀ ਆ, ਹਨਾ, ਪੜ੍ਹ ਲਿਖ ਵੀ ਲੈਂਦੀ ਆ, ਲਿਖਣਾ ਤਾਂ ਨਹੀਂ ਆਉਂਦਾ ਇਹਨੇ ਕਿ ਪੜ੍ਹ ਲੈਂਦੀ ਆ।
ਫਸਟ ਹੁੰਦੀ ਸੀ ਜੀ।
ਅੱਛਾ, ਫਸਟ ਆਉਂਦੀ ਸੀ।
ਫਸਟ ਜੀ ਆਈ ਉਮਰ।
ਛੇਵੀਂ ਤੱਕ ਫਸਟ ਆਈ ਹੈ ਜੀ।
ਅਸੀਂ ਹੁਣ ਵੀ ਤਰੀਕੇ ਤੋਂ ਪੁੱਛਦੇ ਹਾਂ, ਜੇ ਕੋਈ ਵੀ ਸੰਗਰਾਂਦ ਪੂਰਨਮਾਸ਼ੀ ਇਹਨੂੰ ਪੁੱਛਦੇ ਹਾਂ ਵੀ ਕਦੋਂ, ਮੈਂ ਆਪੇ ਦੱਸਦੀ ਆ।
ਗਗਨ, ਅੱਜ ਤਰੀਕ ਕਿੰਨੀ ਹੈ ਪੁੱਤ? ਹੈਂ ਗਗਨ, ਅੱਜ ਕਿੰਨੀ ਤਰੀਕ ਆ? ਗਗਨ ਦੱਸ ਦੇ ਭੈਣੇ, ਕਿੰਨੀ ਤਰੀਕ ਆ ਅੱਜ? ਜਦੋਂ ਇਹਦੇ ਕੰਮ ਦੀ ਆਪਾਂ ਗੱਲ ਕਰਦੇ ਹਾਂ ਫਿਰ ਇਹਦੀਆਂ ਅੱਖਾਂ 'ਚ ਚਮਕ ਆ ਜਾਂਦੀ ਹੈ ਪੂਰੀ। ਲੈ ਉੱਥੋਂ ਲਿਆ ਕੇ ਦੇ ਯਾਰ ਗਗਨ ਨੂੰ ਡੱਬੀ। ਖਾਣੀ ਦਵਾਈ ਫਿਰ ਹੁਣੇ ਮੰਗਾ ਦਾਂ। ਦੇਖੋ, ਤੁਸੀਂ ਸੋਚ ਕੇ ਦੇਖੋ ਵੀ ਅੱਜ ਦਾ ਇਨਸਾਨ ਜਿਉਣ ਲਈ ਕੀ ਕੁਛ ਕਰਦਾ। ਉਹ ਕਹਿੰਦਾ ਮੈਂ ਮਰਾਂ ਹੀ ਨਾ ਕਦੇ। ਤੇ ਕਿੱਥੇ ਇਸ ਧੀ ਦੀ ਦੁਨੀਆ ਦੀ ਸਭ ਤੋਂ ਵੱਡੀ ਖੁਆਇਸ਼ ਇਹਦੀ ਇਹ ਹੈ ਵੀ ਮੈਂ ਮਰ ਜਾਵਾਂ। ਸਭ ਤੋਂ ਵੱਡੀ ਵਿਸ਼ ਇਹਦੀ ਇਹ ਹੈ ਵੀ ਮੈਂ ਮਰ ਜਾਵਾਂ। ਤੇ ਜੇ ਲਿਆ ਕੇ ਦੇਤੀ ਜ਼ਹਿਰ ਤੇ ਤੂੰ ਖਾ ਨਹੀਂ ਹੋਣੀ।
ਹਾਂਜੀ।
ਨਹੀਂ ਖਾ ਹੋਣੀ, ਕੌੜੀ ਬਹੁਤ ਹੁੰਦੀ ਹੈ।
ਹਾਂਜੀ।
ਤੇ ਤੂੰ ਹੱਥ ਨਾਲ ਤਾਂ ਪੀ ਨਹੀਂ ਹੁੰਦੀ, ਪਿਆਊ ਕੌਣ ਤੈਨੂੰ? ਜੇ ਇੱਥੇ ਰੱਖ ਦੀ ਲਿਆ ਕੇ ਫਿਰ ਤੂੰ ਆਪੇ ਪੀ ਲੇਂਗੀ। ਫਿਰ ਦੱਸੇ ਕੌਣ ਪਾਪ ਕਰੂਗਾ? ਤੂੰ ਚਾਹੁੰਦੀ ਆ ਵੀ ਮੈਂ ਤੈਨੂੰ ਜ਼ਹਿਰ ਦੇਵਾਂ ਲਿਆ ਕੇ ਆਪਣੇ ਹੱਥ ਨਾਲ, ਫਿਰ ਮੈਨੂੰ ਪਾਪ ਨਹੀਂ ਲੱਗੂਗਾ? ਲੱਗੂਗਾ ਕਿ ਨਹੀਂ? ਗਗਨ, ਤੂੰ ਆਪਣੀ ਮੰਮੀ ਨੂੰ ਕਿੰਨਾ ਕੁ ਪਿਆਰ ਕਰਦੀ ਸੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਰਦੀ ਸੀ। ਮੰਮੀ ਤੋਂ ਕਦੇ ਮੰਗੀ ਸੀ ਜ਼ਹਿਰ?
ਮੰਮੀ ਨੇ ਕਦੇ ਤੇਰੇ ਮਾਰਿਆ ਸੀ? ਪਾਪਾ ਨੂੰ ਕਿੰਨਾ ਕੁ ਪਿਆਰ ਕਰਦੀ?
ਜਮਾਂ ਨੀ।
ਜਮਾ ਨਹੀਂ। ਪਾਪਾ ਤੈਨੂੰ ਕਰਦੇ ਪਿਆਰ? ਪਾਪਾ ਵੀ ਨਹੀਂ ਕਰਦੇ? ਤੈਨੂੰ ਕੁੱਟਦੇ ਪਾਪਾ? ਹੂੰ? ਤੂੰ ਕੁੱਟਦੀ ਪਾਪਾ ਨੂੰ? ਹੂੰ? ਜੇ ਤੇਰੀ ਬੱਸ ਚੱਲੇ ਤੂੰ ਕੁੱਟੇ ਪਾਪਾ ਨੂੰ? ਜੇ ਤੇਰਾ ਬੱਸ ਚੱਲੇ, ਤੇਰੇ ਹੱਥ ਪੈਰ ਚੱਲਣ, ਤੂੰ ਪਾਪਾ ਨੂੰ ਕੁੱਟੇਂਗੀ ਆਪਦੇ ਨੂੰ? ਕਿਸ ਚੀਜ਼ ਲਈ ਲੜੇਂਗੀ ਤੂੰ ਸਭ ਤੋਂ ਜ਼ਿਆਦਾ ਪਾਪਾ ਨਾਲ?
ਫਿਰ ਮੈਂ ਕਦੇ ਮੱਥੇ ਹੀ ਨਹੀਂ ਲੱਗਣਾ ਇਹਨਾਂ ਦੇ।
ਅੱਛਾ, ਕਦੇ ਮੱਥੇ ਨੀ ਲੱਗਣਾ ਇਹਨਾਂ ਦੇ? ਕਿਉਂ ਮੱਥੇ ਕਾਹਤੋਂ ਲੱਗਣਾ ਤੂੰ? ਜੇ ਇੱਥੇ ਠੀਕ ਹੋ ਗਈ ਫਿਰ ਮੱਥੇ ਤਾਂ ਲੱਗੇਂਗੇ, ਇੱਕੋ ਘਰ 'ਚ ਤਾਂ ਰਹਿਣਾ ਵਾ। ਹੈ ਗਗਨ ਜੀ? ਬਾਬਾ ਜੀ ਤੇ ਤੂੰ ਅੱਜ ਕੋਈ ਵਿਸ਼ ਮੰਗਣ ਤੇ ਤੂੰ ਪੁੱਛਣ ਆ ਕੇ ਵੀ ਦੱਸ ਗਗਨ ਤੈਨੂੰ ਕੀ ਚਾਹੀਦਾ, ਤੂੰ ਕੀ ਮੰਗੇਂਗੀ?
ਵੀ ਮੌਤ ਚਾਹੀਦੀ।
ਜੇ ਤੂੰ ਬਾਬਾ ਜੀ ਤੋਂ ਇਹੀ ਮੰਗ ਲੈ ਮੈਂ ਠੀਕ ਹੋ ਜਾ, ਬਾਬਾ ਜੀ ਠੀਕ ਵੀ ਤਾਂ ਕਰ ਹੀ ਸਕਦੇ ਤੈਨੂੰ, ਤੂੰ ਮੌਤ ਕਾਹਤੋਂ ਮੰਗੇਂਗੀ ਫਿਰ? ਮੰਨ ਲਓ ਬਾਬਾ ਜੀ ਆ ਗਏ ਤੇਰੇ ਮੂਹਰੇ ਖੜ ਗਏ, ਉਹ ਕਹਿੰਦੇ
ਮੈਂ ਫੇਰ ਵੀ ਮੌਤ ਮੰਗੂੰਗੀ।
ਕਾਹਤੋਂ ਮੌਤ ਕਾਹਤੋਂ ਲੈਣੀ ਹੈ ਫਿਰ, ਜੇ ਤੂੰ ਠੀਕ ਹੋ ਸਕਦੀ ਹੈ? ਚੱਲ ਜੇ ਬਾਬਾ ਜੀ ਤੇਰੇ ਤੋਂ ਇੱਕ ਚੀਜ਼ ਮੰਗਣ ਪੁੱਛਣ ਵੀ ਤੈਨੂੰ ਦੋ ਚੀਜ਼ਾਂ ਮਿਲਣਗੀਆਂ, ਵੀ ਤੂੰ ਦੱਸ ਕੀ ਲੈਣਾ, ਦੋ ਚੀਜ਼ਾਂ ਕੀ ਲਵੇਂਗੀ?
ਮੌਤ।
ਇੱਕ ਹੋਰ।
ਦੂਸਰੀ ਵੀ ਮੌਤ।
ਨਹੀਂ ਨਹੀਂ, ਦੋ ਚੀਜ਼ਾਂ ਮੰਗਣੀਆਂ ਪੈਣੀਆਂ।
ਦੋ ਚੀਜ਼ਾਂ ਮੌਤ।
ਨਹੀਂ ਪੁੱਤ, ਜੇ ਤੂੰ ਇੱਕ ਮਾਂ ਨਹੀਂ ਮੰਗ ਸਕਦੀ?
ਮਾਂ ਤਾਂ ਹੁਣ ਆ ਨਹੀਂ ਸਕਦੀ।
ਜੇ ਬਾਬਾ ਜੀ ਕਹਿਣ,
ਹੁਣ ਨਹੀਂ ਆ ਸਕਦੀ ਮਾਂ।
ਜੇ ਬਾਬਾ ਜੀ ਤੈਨੂੰ ਆ ਕੇ
ਨਹੀਂ, ਜੇ ਬਾਬਾ ਜੀ ਕਹਿਣ ਫੇਰ।
ਮੰਨ ਲਓ ਸਾਕਸ਼ਾਤ ਪ੍ਰਮਾਤਮਾ ਤੇਰੇ ਮੂਹਰੇ ਆ ਕੇ ਖੜ ਗਏ,
ਫੇਰ ਵੀ ਨਹੀਂ ਆ ਸਕਦੀ।
ਕਿਉਂ ਨਹੀਂ ਖੜ ਸਕਦੇ, ਆ ਸਕਦੇ? ਕੀ ਕਾਰਨ? ਬਾਬਾ ਜੀ ਨੇ ਸੱਦਿਆ ਉਹਨੂੰ ਆਪਣੇ ਕੋਲੇ ਤੇ ਬਾਬਾ ਜੀ ਭੇਜ ਵੀ ਤਾਂ ਸਕਦੇ ਹੀ ਆ। ਉਸ ਅਕਾਲ ਪੁਰਖ ਵਾਹਿਗੁਰੂ ਕੋਲੇ ਸਾਰੀਆਂ ਸ਼ਕਤੀਆਂ ਵਾ। ਹੈਂ ਗਗਨ, ਬਾਬਾ ਜੀ ਪੁੱਛਣ ਤੇਤੋਂ ਵੀ ਤੂੰ ਦੋ ਚੀਜ਼ਾਂ ਕਿਹੜੀਆਂ ਮੇਰੇ ਤੋਂ ਮੰਗਣੀਆਂ ਚਾਹੁੰਦੀ ਆ?
ਮੈਂ ਮੌਤ ਮੰਗਣੀ।
ਦੋਨੋਂ ਵਾਰੀ ਮੌਤ ਮੰਗੇਗੀ ਤੂੰ? ਇੱਕ ਵਾਰੀ ਤਾਂ ਜ਼ਿੰਦਗੀ ਮੰਗ ਕੇ ਦੇਖਦੀ, ਇੱਕ ਵਾਰੀ ਮਾਂ ਮੰਗ ਕੇ ਦੇਖ ਲਾ, ਜੇ ਤੈਨੂੰ ਜ਼ਿੰਦਗੀ ਵੀ ਮਿਲ ਜੇ ਮਾਂ ਵੀ।
ਬਸ ਮੈਨੂੰ ਕੁਛ ਵੀ ਨਹੀਂ ਚਾਹੀਦਾ, ਮੈਨੂੰ ਮੌਤ ਚਾਹੀਦੀ।
ਤੂੰ ਇਹਨਾਂ ਜ਼ਿੰਦਗੀ ਤੋਂ ਮਾਯੂਸ ਕਾਹਤੋਂ ਹੋਈ ਹੈ ਪੁੱਤ? ਹੈਂ ਉਹ ਗਗਨ, ਚਲੋ ਬਾਕੀ ਹੁਣ ਇਹ ਸਭ ਕੁਝ ਤੁਹਾਡੇ ਹੱਥ ਆ, ਤੁਸੀਂ ਅਰਦਾਸ ਕਰਿਓ ਇਸ ਬੱਚੀ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਬਖਸ਼ਣ, ਇਹ ਪੋਜ਼ੀਟਿਵ ਹੋਵੇ, ਲੱਤਾਂ ਬਾਹਾਂ ਤੋਂ ਸਰੀਰਕ ਤੌਰ ਤੇ ਬਿਲਕੁਲ ਅਪਾਹਜ ਆ ਬੱਚੀ ਇਹ, ਤੇ ਇਹ ਬੱਚੀ ਬਸ ਆਪਣੇ ਪੈਰਾਂ ਤੇ ਹੋ ਜਾਵੇ। ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤੇ ਕ੍ਰਿਸ਼ਨ ਚੰਦ ਜੀ, ਅਸੀਂ ਤੁਹਾਡੇ ਨਾਲ ਆ, ਸਾਡੀ ਵੀ ਇਹ ਧੀ ਆ, ਮੇਰੀ ਆ ਬੇਟੀ ਖੜੀ ਆ, ਤੇ ਜਿਵੇਂ ਇਹ ਬੇਟੀ ਉਵੇਂ ਸਾਡੀ ਇਹ ਧੀ ਆ, ਤੇ ਅਸੀਂ ਜੋ ਵੀ ਕਰ ਸਕੇ ਕਰਨਾ ਤਾਂ ਉਹਨੇ ਉੱਪਰ ਵਾਲੇ ਨੇ, ਅਸੀਂ ਤਾਂ ਸਿਰਫ ਇੱਕ ਮਤਲਬ ਵਾਹਿਗੁਰੂ ਦੀ ਬਖਸ਼ੀ ਹੋਈ ਜਿਹੜੀ ਸੇਵਾ ਉਹ ਕਰ ਸਕਦੇ ਆ, ਬਾਕੀ ਕੰਮ ਤਾਂ ਉਹਨੇ ਆ ਕਰਨਾ, ਹਨਾ। ਸਾਡਾ ਕੰਮ ਆ ਦਾਣਾ ਬੋਣਾ, ਹਨਾ, ਫਲ ਲਾਉਣਾ ਤਾਂ ਉਹਦੇ ਕੰਮ 'ਚ ਹੱਥ 'ਚ ਆ। ਤੇ ਗੁਰੂ ਕਿਰਪਾ ਕਰਨ ਫਲ ਲਾਉਣ ਇਸ ਕੰਮ ਨੂੰ, ਆਪਣੀ ਨੂੰ ਮਿਹਨਤ ਨੂੰ ਭਾਗ ਲੱਗਣ, ਤੇ ਤੁਸੀਂ ਇੱਥੋਂ ਖੁਸ਼ੀਆਂ ਨਾਲ ਆਪਣੀ ਧੀ ਨੂੰ ਲੈ ਕੇ ਜਾਵੋ। ਕਿਉਂ ਤੁਹਾਨੂੰ ਫਿਕਰ ਨਹੀਂ ਕਰਨਾ, ਤੁਸੀਂ ਇੱਥੇ ਸਾਡੇ ਨਾਲ ਰਹਿਣਾ, ਨਾਲ ਹੀ ਇਹਦੇ ਹਰ ਤਰੀਕੇ ਨਾਲ, ਜਿਵੇਂ ਸਾਡਾ ਪਰਿਵਾਰ ਉਵੇਂ ਤੁਸੀਂ ਹੋ ਸਾਡੇ ਲਈ।
ਕੋਈ ਗੱਲ ਨਹੀਂ, ਜਿਵੇਂ ਤੁਸੀਂ ਹਾਂਜੀ ਆਗਿਆ ਦੇਵੋਗੇ।
ਠੀਕ ਹੈ ਜੀ।